ਜਾਤੀ ਜਨਗਣਨਾ ਵਾਸਤੇ ਅਨਾਉਂਸਮੈਂਟ ਹੋ ਗਈ ਹੈ ਜੀ। ਇਹ ਬੜੀ ਵੱਡੀ ਅਨਾਉਂਸਮੈਂਟ ਹੈ ਔਰ ਜਿਹੜੇ ਮਿਨਿਸਟਰ ਸਾਹਿਬ ਨੇ ਇਹਦੀ ਕੀਤੀ ਹੈ ਅਨਾਉਂਸਮੈਂਟ, ਉਹਨਾਂ ਨੇ ਜਦੋਂ ਸ਼ੁਰੂ ਕੀਤੀ ਅਨਾਉਂਸਮੈਂਟ, ਯਾਨੀ ਦੀ ਜਿਹਨੂੰ ਪਨੋਕੀਓ ਬਾਰੇ ਕਿਹਾ ਵੀ ਬੰਦਾ ਝੂਠ ਬੋਲਦਾ, ਉਹ ਜਿੰਨੀ ਵਾਰੀ ਝੂਠ ਬੋਲਦਾ ਸੀ ਉਹ ਨੱਕ ਲੰਬਾ ਹੋ ਜਾਂਦਾ ਸੀਗਾ। ਇਹਨਾਂ ਲੋਕਾਂ ਨੇ ਪਨੋਕੀਓ ਨੂੰ ਵੀ ਮਾਤ ਕਰਤੀ ਆ। ਅਸ਼ਵਨੀ ਵੈਸ਼ਨਵ ਸਾਹਿਬ ਨੇ, ਇਹਨਾਂ ਨੇ ਜਿਹੜੀ ਓਪਨਿੰਗ ਰਿਮਾਰਕ ਆ ਉਹਦੇ 'ਚ ਇਹ ਕਿਹਾ ਜੀ, ਕਾਂਗਰਸ ਨੇ ਹੁਣ ਤੱਕ ਜਾਤੀ ਜਨਗਣਨਾ ਹੋਣ ਨਹੀਂ ਦਿੱਤੀ ਤੇ ਉਹ ਇਹਦਾ ਵਿਰੋਧ ਕਰਦੀ ਰਹੀ ਹੈ। ਯਾਰ, ਕੁਛ ਤਾਂ ਸ਼ਰਮ ਕਰੋ। ਰਾਹੁਲ ਗਾਂਧੀ ਨੇ ਪਾਰਲੀਮੈਂਟ ਦੇ ਵਿੱਚ ਬਿਆਨ ਕੀਤੇ ਆ, ਉਹ ਕਦੋਂ ਦੇ ਕਹਿ ਰਹੇ ਆ ਔਰ ਉਹ ਕਹਿ ਰਹੇ ਅਸੀਂ ਕਰਵਾਵਾਂਗੇ, ਤੇ ਤੁਸੀਂ ਕਹਿੰਦੇ ਕਾਂਗਰਸ ਨੇ ਇਹਦਾ ਵਿਰੋਧ ਕੀਤਾ ਹੈ। ਕੁਛ ਕੁਛ ਹੱਦ ਹੁੰਦੀ ਹੈ ਇਹ ਹੱਦੋਂ, ਬਟ ਐਨੀ how ਹੁਣ ਇਹ ਜਾਤੀ ਜਨਗਣਨਾ ਦਾ ਸਿਹਰਾ ਆਪਦੇ ਲੈ ਲੈਣ, ਚੰਗੀ ਗੱਲ ਆ, ਕੁਛ ਵੀ ਹੈ ਕਹਿ ਦਿੱਤਾ। ਪਰ ਇੱਕ ਗੱਲ ਜ਼ਰੂਰ ਸੋਚਣ ਵਾਲੀ ਹੈ ਕਿ ਸਾਡਾ ਪ੍ਰੋਬਲਮ ਪਾਕਿਸਤਾਨ ਨਾਲ ਇਸ ਵੇਲੇ ਬਹੁਤ ਅੜੀ ਹੋਈ ਹੈ ਗੱਲ। ਉਹਦੇ ਦੌਰਾਨ ਕੋਈ ਉਸ ਦੇ ਮਾਮਲੇ 'ਚ ਕੋਈ ਬਿਆਨ ਆਉਣ ਦੀ ਥਾਂ ਤੇ ਜਾਤੀ ਜਨਗਣਨਾ ਦੀ ਗੱਲ ਕਿੱਥੋਂ ਆ ਗਈ? ਕੀ ਇਹ ਉਹ ਧਿਆਨ ਡਾਈਵਰਟ ਕਰਨ ਵਾਸਤੇ ਕੀਤਾ ਜਾ ਰਿਹਾ ਜਾਂ ਇਹਨਾਂ ਨੇ ਸੱਚੀ ਸੁੱਚਾ ਵੀ ਕਰਵਾ ਦਿੰਦੇ ਆ? ਔਰ ਇਹ ਹੈ ਇਸ਼ੂ opposition ਦਾ।